Sukhbir Singh Badal ਵੱਲੋਂ High Court ਦਾ ਰੁਖ ਕਰ ਲਿਆ ਗਿਆ ਹੈ। ਨਰੈਣ ਸਿੰਘ ਚੌੜਾ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ High Court ਪਹੁੰਚੇ ਨੇ, ਸੀਬੀਆਈ ਜਾਂਚ ਦੀ ਮੰਗ ਕੀਤੀ ਗਈ ਹੈ। ਉਹ ਸਾਰਾ ਮਾਮਲਾ ਜੋ ਸੁਖਬੀਰ ਸਿੰਘ ਬਾਦਲ ਦੇ ਨਾਲ ਸਜ਼ਾ ਯਾਫਤਾ ਦੌਰਾਨ ਵਾਪਰਿਆ, ਜੋ ਕੁਝ ਸੁਖਬੀਰ ਸਿੰਘ ਬਾਦਲ ਦੇ ਨਾਲ ਹੋਇਆ, ਜਿਵੇਂ ਨਰੈਣ ਸਿੰਘ ਚੌੜਾ ਨੇ ਗੋਲੀ ਚਲਾਈ। ਹਾਲਾਂਕਿ ਨਰੈਣ ਸਿੰਘ ਚੌੜਾ ਇਸ ਵੇਲੇ ਜੇਲ੍ਹ ਤੋਂ ਬਾਹਰ ਨੇ, ਜ਼ਮਾਨਤ ਤੇ ਬਾਹਰ ਨੇ, ਉਹਨਾਂ ਦੀ ਰਿਮਾਂਡ ਪੂਰੀ ਹੋ ਚੁੱਕੀ ਸੀ, ਉਹ ਕਸਟਡੀ ਦੇ ਵਿੱਚ ਜਾ ਚੁੱਕੇ ਸੀ। ਉਸ ਤੋਂ ਬਾਅਦ ਵੀ ਨਰੈਣ ਸਿੰਘ ਚੌੜਾ ਹੁਣ ਬਾਹਰ ਆ ਗਏ ਹੈ ਔਰ ਉਸ ਤੋਂ ਬਾਅਦ ਯਾਨੀ ਕਿ ਨਰੈਣ ਸਿੰਘ ਚੌੜਾ ਦੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਹੁਣ ਸੁਖਬੀਰ ਸਿੰਘ ਬਾਦਲ ਨੇ High Court ਦਾ ਰੁਖ ਕੀਤਾ ਆ। ਸੀਬੀਆਈ ਜਾਂਚ ਦੀ ਮੰਗ ਜਿਹੜੀ ਹੈ ਉਹ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤੀ ਗਈ ਹੈ। ਦੱਸ ਦਈਏ ਕਿ ਉਹੀ ਨਰੈਣ ਸਿੰਘ ਚੌੜਾ ਹੈ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਗੋਲੀ ਚਲਾਈ ਸੀ ਔਰ ਉਸ ਤੋਂ ਬਾਅਦ ਨਰੈਣ ਸਿੰਘ ਚੌੜਾ ਨੂੰ ਮੌਕੇ ਤੇ ਅਰੈਸਟ ਕਰ ਲਿਆ ਗਿਆ ਸੀ ਔਰ ਨਾਲੋਂ ਨਾਲ ਰਿਮਾਂਡ ਤੇ ਰਿਮਾਂਡ ਲੈਂਦੇ ਗਏ ਔਰ ਪੁੱਛ ਪੜਤਾਲ ਹੁੰਦੀ ਰਹੀ ਔਰ ਉਸ ਤੋਂ ਬਾਅਦ 14 ਦਿਨ ਦੀ ਨਿਆਇਕ ਹਿਰਾਸਤ ਤੇ ਵੀ ਨਰੈਣ ਸਿੰਘ ਚੌੜਾ ਨੂੰ ਭੇਜ ਦਿੱਤਾ ਗਿਆ ਸੀ ਔਰ ਅੰਤ ਨਰੈਣ ਸਿੰਘ ਚੌੜਾ ਨੂੰ ਇਸ ਬਿਨਾਹ ਦੇ ਉੱਤੇ ਜੇਲ੍ਹ ਤੋਂ ਬਾਹਰ ਕੱਢ ਦਿੱਤਾ ਗਿਆ ਕਿ ਜਾਂਚ ਦੇ ਵਿੱਚ ਹੁਣ ਹੋਰ ਕੁਝ ਪੁੱਛਣਾ ਨਹੀਂ ਰਹਿ ਗਿਆ, ਇਸ ਵਾਸਤੇ ਜੇਲ੍ਹ ਦੇ ਵਿੱਚ ਨਰੈਣ ਸਿੰਘ ਚੌੜਾ ਨੂੰ ਨਹੀਂ ਰੱਖਿਆ ਜਾ ਸਕਦਾ। ਹੁਣ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਸੀਬੀਆਈ ਜਾਂਚ ਦੀ ਮੰਗ ਕਰਦਿਆਂ High Court ਦਾ ਰੁਖ ਕੀਤਾ ਹੈ, High Court ਦਾ ਦਰਵਾਜ਼ਾ ਖੜਕਾਇਆ ਔਰ High Court ਅਰਸ਼ਦੀਪ ਕਲੇਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਸਪੋਕਸਪਰਸਨ ਨੇ, ਉਹਨਾਂ ਦੇ ਆਧਾਰ ਦੇ ਉੱਤੇ ਗਏ ਨੇ, ਯਾਨੀ ਕਿ ਜਿਹੜੀ ਇਹ ਰਿਟ ਪਟੀਸ਼ਨ ਫਾਈਲ ਹੋਈ ਹੈ ਇਹ ਅਰਸ਼ਦੀਪ ਕਲੇਰ ਹੁਣਾਂ ਦੇ ਆਧਾਰ ਦੇ ਉੱਤੇ ਕੀਤੀ ਗਈ ਹੈ। ਦੱਸ ਦਈਏ ਕਿ ਅਰਸ਼ਦੀਪ ਕਲੇਰ ਇੱਕ ਉੱਘੇ ਵਕੀਲ ਵੀ ਨੇ, ਉਹਨਾਂ ਦਾ ਪਰਿਵਾਰ ਵਕਾਲਤ ਦੇ ਵਿੱਚ ਖਾਸਾ ਜਾਣਿਆ ਜਾਂਦਾ, ਉਹਨਾਂ ਦੇ ਪਿਤਾ ਵਕਾਲਤ ਦੇ ਵਿੱਚ ਖਾਸੇ ਜਾਣੇ ਜਾਂਦੇ ਨੇ ਔਰ ਕਈ ਵਾਰ ਤਾਂ ਕਈ ਵਾਰੀ ਇਹਦਾ ਸਿੱਧਾ ਇਲਜ਼ਾਮ ਵੀ ਲੱਗਦੇ ਰਹੇ ਕਿ ਸੁਮੇਧ ਸਿੰਘ ਸੈਣੀ ਹੁਣਾਂ ਦੇ ਨਾਲ ਸਿੱਧੇ ਤਾਲੁਕ ਰਹੇ ਨੇ ਜਾਂ ਬਾਕੀ ਦੇ ਅਫਸਰਾਂ ਦੇ ਨਾਲ ਸਿੱਧੇ ਤਾਲੁਕ ਰਹੇ ਨੇ। ਪਰ ਦੂਜੇ ਪਾਸੇ ਜੇ ਹੁਣ ਇਸ ਮਾਮਲੇ ਦੀ ਗੱਲ ਕਰੀਏ ਤਾਂ ਅਰਸ਼ਦੀਪ ਕਲੇਰ ਜਿਹੜੇ ਨੇ ਉਹ ਇਸ ਮਾਮਲੇ ਦੀ ਅਗਵਾਈ High Court ਦੇ ਵਿੱਚ ਜਾਣਕਾਰੀ ਮੁਤਾਬਕ ਕਰਨਗੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਇਹ ਪਟੀਸ਼ਨ ਕਿੱਥੇ ਤੱਕ ਪਹੁੰਚੇਗੀ, ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।